ਹਾਂਜੀ ਦੋਸਤੋ, ਅੱਜ ਗੱਲ ਕਰਾਂਗੇ ਭਾਰਤੀ ਜਸੂਸ ਮੋਹਨਲਾਲ ਭਾਸਕਰ ਦੀ ਜ਼ਿੰਦਗੀ ਦੇ ਭਾਗ ਗਿਆਰ੍ਹਵੇਂ ਬਾਰੇ। ਸੋ ਭਾਗ ਦਸਵੇਂ ਵਿੱਚ ਤੁਸੀਂ ਵੇਖਿਆ ਵੀ ਮੋਹਨਲਾਲ ਨੂੰ ਦੁਬਾਰਾ ਲਾਹੌਰ ਲਿਆਂਦਾ ਜਾਂਦਾ ਹੈ ਤੇ ਹੁਣ ਉਹਦੀ ਜਿਹੜੀ ਪੁੱਛਗਿੱਛ ਹੈ ਉਹ ਦਰਾਨੀ ਸਾਹਿਬ ਕਰ ਰਹੇ ਨੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਸੋ ਹੁਣ ਦਰਾਨੀ ਸਾਹਿਬ ਬੋਲੇ, ਕਹਿੰਦਾ ਵੀ ਦੇਖੋ ਭਾਸਕਰ, ਸਾਨੂੰ ਅਫਸੋਸ ਹੈ ਕਿ ਤੁਹਾਨੂੰ ਕਿਸ ਕਦਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਅਸੀਂ ਤਾਂ ਚਾਹੁੰਦੇ ਹਾਂ ਕਿ ਤੁਹਾਨੂੰ ਆਜ਼ਾਦ ਕਰ ਦਈਏ ਅਤੇ ਤੁਸੀਂ ਹਿੰਦੁਸਤਾਨ ਜਾ ਕੇ ਸਾਡੇ ਲਈ ਕੰਮ ਕਰੋ। ਮੈਂ ਬੋਲਿਆ ਵੀ ਕੀ ਬਚਪਨੇ ਦੀ ਗੱਲ ਕਰਦੇ ਹੋ ਚੌਧਰੀ ਸਾਹਿਬ, ਤਿੰਨ ਸਾਲ ਲਗਾਤਾਰ ਮੈਨੂੰ ਸਤਾ ਕੇ ਅੱਜ ਅਚਾਨਕ ਆਪ ਨੂੰ ਮੈਥੋਂ ਕੰਮ ਲੈਣ ਦਾ ਖਿਆਲ ਆਇਆ। ਤੁਹਾਡੇ ਲਈ ਇਹ ਸੋਚਣਾ ਵੀ ਹਿਮਾਕਤ ਹੈ ਕਿ ਮੈਂ ਤੁਹਾਡੇ ਲਈ ਹਿੰਦੁਸਤਾਨ ਜਾ ਕੇ ਕੰਮ ਕਰਾਂਗਾ। ਹੁਣ ਮੈਂ ਜੇਕਰ ਤੁਹਾਡਾ ਇਤਬਾਰ ਕਰਾਂ ਤਾਂ ਮੇਰੇ ਤੋਂ ਵੱਡਾ ਬੇਵਕੂਫ ਕੋਈ ਨਹੀਂ ਹੈਗਾ। ਜੇਕਰ ਤੁਸੀਂ ਮੇਰਾ ਇਤਬਾਰ ਕਰੋ ਤਾਂ ਇਹੀ ਗੱਲ ਤੁਹਾਡੇ ਲਈ ਵੀ ਸੱਚ ਹੈ। ਉਹ ਬੋਲਿਆ ਵੀ ਦੇਖੋ, ਬੇਵਕੂਫੀ ਦੀ ਗੱਲ ਨਾ ਕਰੋ, ਅਸੀਂ ਤੁਹਾਨੂੰ ਇੱਕ ਮੌਕਾ ਦੇ ਰਹੇ ਹਾਂ ਆਪਣੀ ਜ਼ਿੰਦਗੀ ਬਣਾਉਣ ਦਾ। ਹਿੰਦੁਸਤਾਨ ਵਾਲਿਆਂ ਨੇ ਤੁਹਾਡੀ ਜ਼ਿੰਦਗੀ ਖਰਾਬ ਕਰ ਦਿੱਤੀ ਹੈ। ਹੁਣ ਜੇਕਰ ਤੁਸੀਂ ਵਾਪਸ ਪਰਤ ਵੀ ਜਾਵੋ, ਜਿਸ ਦੀ ਦਸ ਪੰਦਰਾਂ ਸਾਲ ਤੱਕ ਕੋਈ ਉਮੀਦ ਨਹੀਂ ਹੈਗੀ, ਤਾਂ ਉਹੀ ਤੁਹਾਨੂੰ ਸ਼ੱਕ ਦੀ ਨਿਗਾਹ ਨਾਲ ਦੇਖਣਗੇ। ਦੂਸਰਾ, ਉਹ ਤੁਹਾਨੂੰ ਕੌਡੀ ਦੇ ਮੁੱਲ ਨਹੀਂ ਪੁੱਛਣਗੇ। ਉਹ ਅਫਸਰ ਜਿਨ੍ਹਾਂ ਨੇ ਤੁਹਾਨੂੰ ਭੇਜਿਆ ਹੈ, ਤੁਹਾਨੂੰ ਪਹਿਚਾਨਣ ਤੋਂ ਇਨਕਾਰ ਕਰ ਦੇਣਗੇ। ਤੁਸੀਂ ਤਾਂ ਇੱਥੇ ਆਰਾਮ ਨਾਲ ਬੈਠੇ ਜੇਲ੍ਹ ਦੀਆਂ ਰੋਟੀਆਂ ਤੋੜ ਰਹੇ ਹੋ, ਉੱਧਰ ਤੁਹਾਡੀ ਬੇਬਸ ਮਾਂ ਲੋਕਾਂ ਦੇ ਬਰਤਨ ਮਾਂਜ ਕੇ ਗੁਜ਼ਾਰਾ ਚਲਾਉਂਦੀ ਹੈ ਅਤੇ ਤੁਹਾਡੀ ਬੀਵੀ ਨੌਕਰਾਣੀ ਵਰਗੀ ਜ਼ਿੰਦਗੀ ਗੁਜ਼ਾਰ ਰਹੀ ਹੈ। ਆਪਣੇ ਬੇਟੇ ਦੀ ਤਰਫ ਸੋਚੋ ਜਿਸ ਦਾ ਅਜੇ ਤੁਸੀਂ ਮੂੰਹ ਨਹੀਂ ਦੇਖਿਆ। ਅਸੀਂ ਜੇਲ੍ਹ ਤੋਂ ਫਰਾਰ ਹੋਣ ਦਾ ਨਾਟਕ ਰਚਾਂਗੇ, ਤੁਹਾਡੀ ਫਰਾਰੀ ਦੀ ਖਬਰ ਅਖਬਾਰਾਂ ਤੇ ਰੇਡੀਓ ਵਿੱਚ ਦੇਵਾਂਗੇ। ਤੂੰ ਸਿਰਫ ਇੰਨਾ ਹੀ ਕੰਮ ਕਰਨਾ ਹੈ ਵੀ ਜਾਂ ਤਾਂ ਕਿਸੇ ਤਰ੍ਹਾਂ ਖੱਤ ਲਿਖ ਕੇ ਆਪਣੇ ਮਾਂ-ਪਿਓ ਨੂੰ ਇੱਥੇ ਬੁਲਾ ਲਓ ਜਾਂ ਆਪਣੀ ਬੀਵੀ ਜਾਂ ਭੈਣ ਨੂੰ। ਉਹ ਜ਼ਮਾਨਤ ਦੇ ਤੌਰ ਤੇ ਸਾਡੇ ਕੋਲ ਰਹਿਣਗੇ, ਅਸੀਂ ਉਹਨਾਂ ਨੂੰ ਮਹਿਮਾਨਾਂ ਦੀ ਤਰ੍ਹਾਂ ਰੱਖਾਂਗੇ। ਜਦ ਤੁਸੀਂ ਪੰਜ ਸਾਲ ਤੱਕ ਸਾਡੇ ਲਈ ਕੰਮ ਕਰ ਚੁੱਕੇ ਹੋਵੋਗੇ ਤਾਂ ਅਸੀਂ ਉਹਨਾਂ ਨੂੰ ਵਾਪਸ ਭੇਜ ਦਿਆਂਗੇ। ਮੈਂ ਕਿਹਾ ਵੀ ਬਹੁਤ ਖੂਬ ਦਰਾਨੀ ਸਾਹਿਬ, ਕੀ ਡਰਾਮਾ ਰਚਿਆ ਤੁਸੀਂ। ਇਹ ਕੌਣ ਜਾਣਦਾ ਹੈ ਕਿ ਇਹ ਫਰਾਰੀ ਦਾ ਡਰਾਮਾ ਹੋਵੇਗਾ ਜਾਂ ਮੇਰੀ ਮੌਤ ਦਾ। ਤੁਸੀਂ ਮੈਨੂੰ ਫਰਾਰ ਦਿਖਾ ਕੇ ਉੱਥੇ ਹੀ ਗੋਲੀ ਮਾਰ ਸਕਦੇ ਹੋ। ਰਹੀ ਮਾਂ-ਪਿਓ ਜਾਂ ਬੀਵੀ ਜਾਂ ਭੈਣ ਨੂੰ ਬੁਲਾਉਣ ਦੀ ਗੱਲ, ਤਾਂ ਉਸ ਦੇ ਮਾਰੇ ਮੇਰਾ ਕਹਿਣਾ ਵੀ ਮੇਰੀ ਕਿਸਮਤ ਵਿੱਚ ਜੋ ਦੁੱਖ ਲਿਖਿਆ ਹੈ ਉਹ ਮੈਂ ਹੀ ਭੋਗ ਰਿਹਾ। ਮੈਂ ਆਪਣੇ ਕੀਤੇ ਦੀ ਸਜ਼ਾ ਉਹਨਾਂ ਨੂੰ ਕਿਉਂ ਦਿਆਂ? ਮੈਨੂੰ ਤੁਹਾਡਾ ਸੁਝਾਅ ਬਿਲਕੁਲ ਮਨਜ਼ੂਰ ਨਹੀਂ ਹੈਗਾ। ਮੇਰਾ ਜਵਾਬ ਸੁਣ ਕੇ ਉਹ ਝੁੰਝੁਲਾ ਉੱਠੇ, ਬੋਲੇ ਵੀ ਦੇਖੋ, ਜ਼ਿਆਦਾ ਅਕਲਮੰਦ ਬਣਨ ਦੀ ਕੋਸ਼ਿਸ਼ ਨਾ ਕਰ। ਸੰਨ ਉੱਨੀ ਸੌ ਤਰਵੰਜਾ ਦੇ ਕੈਦ ਹੋਏ ਜਸੂਸ ਅਜੇ ਤੱਕ ਸਾਡੀਆਂ ਜੇਲ੍ਹਾਂ ਵਿੱਚ ਸੜ ਰਹੇ ਨੇ। ਉਹਨਾਂ ਦੇ ਮਾਂ-ਪਿਓ ਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ ਹੈਗਾ। ਉਹ ਦਾਣੇ-ਦਾਣੇ ਨੂੰ ਮੁਹਤਾਜ ਭੀਖ ਮੰਗ ਕੇ ਜ਼ਿੰਦਗੀ ਗੁਜ਼ਾਰ ਰਹੇ ਨੇ। ਆਪਣੀ ਜਵਾਨੀ ਤੇ ਤਰਸ ਖਾਓ ਅਤੇ ਮੇਰੀ ਗੱਲ ਮੰਨ ਲਓ, ਮੈਂ ਤੁਹਾਡੇ ਭਲੇ ਦੀ ਕਹਿ ਰਿਹਾ। ਆਪਣਾ ਭਲਾ ਤਾਂ ਜੋ ਹੋਣਾ ਸੀ ਹੋ ਚੁੱਕਿਆ ਚੌਧਰੀ ਸਾਹਿਬ, ਹੁਣ ਤਾਂ ਬੁਰਾ ਹੀ ਬੁਰਾ ਹੈ ਅਤੇ ਉਸ ਦੇ ਲਈ ਪੂਰੀ ਤਰ੍ਹਾਂ ਤਿਆਰ ਹਾਂ ਮੈਂ। ਤੁਸੀਂ ਨਾਰਾਜ਼ ਨਾ ਹੋਵੋ, ਮਿਟੇ ਹੋਏ ਨੂੰ ਮਿਟਣ ਦੀ ਕੋਈ ਪਰਵਾਹ ਨਹੀਂ ਹੁੰਦੀ, ਇਸ ਲਈ ਤੁਹਾਡਾ ਸਮਝਾਉਣਾ ਬੇਮਾਨੀ ਹੈ, ਮੈਂ ਜਵਾਬ ਦਿੱਤਾ ਉਹਨੂੰ। ਠੀਕ ਹੈ, ਜਿਵੇਂ ਤੁਹਾਡੀ ਮਰਜ਼ੀ। ਉਹ ਬੋਲੇ ਵੀ ਤੁਹਾਡੇ ਜਿਹਾ ਪੜ੍ਹਿਆ ਲਿਖਿਆ ਆਦਮੀ ਵੀ ਅਨਪੜ੍ਹਾਂ ਦੀ ਤਰ੍ਹਾਂ ਸਲੂਕ ਕਰੇਗਾ, ਇਹਦੀ ਮੈਨੂੰ ਉਮੀਦ ਨਹੀਂ ਸੀਗੀ। ਜਾਓ, ਜਾ ਕੇ ਆਪਣੀ ਕੋਠੜੀ ਵਿੱਚ ਆਰਾਮ ਕਰੋ। ਗਾਰਦ ਮੈਨੂੰ ਮੇਰੇ ਕਮਰੇ ਵਿੱਚ ਛੱਡ ਗਈ। ਹੁਣ ਮੈਨੂੰ ਹਾਥੀ ਖਾਨੇ ਵਿੱਚ ਨਹੀਂ ਬਲਕਿ ਗੇਟ ਦੇ ਕੋਲ ਦੀਆਂ ਕੋਠੜੀਆਂ ਵਿੱਚ ਬੰਦ ਕੀਤਾ ਗਿਆ ਸੀ। ਇਹਨਾਂ ਕੋਠੜੀਆਂ ਵਿੱਚ ਉਹੀ ਕੈਦੀ ਰੱਖੇ ਜਾਂਦੇ ਸਨ ਜਿਨ੍ਹਾਂ ਦੀ ਤਫਤੀਸ਼ ਮੁਕੰਮਲ ਹੋ ਚੁੱਕੀ ਹੋਵੇ। ਮੇਰੀ ਕੋਠੜੀ ਵਿੱਚ ਸੀ ਖੋਹ ਸਿੰਘ ਵਲਦ ਫੈਸਲਾ ਸਿੰਘ।
ਸ਼ਾਮ ਢਲੇ ਖੋਹ ਸਿੰਘ ਨੂੰ ਮੇਰੇ ਨਾਲ ਬੰਦ ਕਰ ਦਿੱਤਾ ਗਿਆ। ਉਸ ਦੇ ਸਾਰੇ ਜਿਸਮ ਤੇ ਸਲਾਖਾਂ ਨਾਲ ਜਲਾਏ ਜਾਣ ਦੇ ਨਿਸ਼ਾਨ ਸਨ। ਰਾਤ ਢਲੇ ਜਦੋਂ ਮੈਂ ਪੂਜਾ ਕਰਨ ਬੈਠਿਆ ਤਾਂ ਉਹ ਗੁੱਸੇ ਨਾਲ ਬੋਲਿਆ ਵੀ ਬਕਵਾਸ ਬੰਦ ਕਰ, ਦੁਨੀਆ ਨੂੰ ਨੀਂਦ ਆਈ ਹੈ, ਕਿਉਂ ਸੁੱਤੇ ਪਏ ਪ੍ਰਮਾਤਮਾ ਨੂੰ ਤਕਲੀਫ ਦਿੰਦਾ ਹੈ? ਇਹ ਅੱਲਾ ਦੀ ਨਗਰੀ ਹੈ, ਇੱਥੇ ਤੇਰੇ ਪਰਮਾਤਮਾ ਦੀ ਕੋਈ ਨਹੀਂ ਚੱਲੇਗੀ। ਫਿਰ ਉਹ ਬੜੀ ਦੇਰ ਤੱਕ ਬੁੜਬੁੜਾਉਂਦਾ ਰਿਹਾ, ਕਹਿ ਰਿਹਾ ਸੀ ਵੀ ਕਿੱਥੇ ਮੇਰੇ ਨਾਲ ਪੰਡਤ ਨੂੰ ਬੰਦ ਕਰ ਦਿੱਤਾ। ਪਹਿਲਾਂ ਸਾਲਾ ਇਹ ਮੁਸਲਾ ਬਣ ਕੇ ਕੱਟੇ ਖਾਂਦਾ ਰਿਹਾ, ਹੁਣ ਭਗਵਾਨ ਕ੍ਰਿਸ਼ਨ ਨੂੰ ਯਾਦ ਕਰ ਰਿਹਾ। ਗਊਆਂ ਦਾ ਰਖਵਾਲਾ ਇੱਥੇ ਆ ਕੇ ਕੀ ਕਰੇਗਾ? ਚੁੱਪਚਾਪ ਸੌਂ ਜਾ ਤੇ ਦੂਸਰਿਆਂ ਨੂੰ ਸੌਣ ਦੇ। ਉਹਦੀ ਭਿਆਨਕ ਸ਼ਕਲ ਅਤੇ ਭਿਆਨਕ ਆਵਾਜ਼ ਅਤੇ ਬੋਲਣ ਦੇ ਰੰਗ ਢੰਗ ਤੋਂ ਲੱਗਦਾ ਸੀ ਕਿ ਉਹ ਪਾਗਲ ਹੋ ਗਿਆ। ਮੈਂ ਚੁੱਪਚਾਪ ਮਨ ਹੀ ਮਨ ਆਪਣਾ ਪਾਠ ਕਰਨ ਲੱਗ ਪਿਆ। ਖਾਣਾ ਖਾ ਕੇ ਹਟੇ ਤਾਂ ਉਹ ਸੰਤਰੀ ਨੂੰ ਬੋਲਿਆ ਵੀ ਉਹ ਦੱਲੀ ਕੌਮ ਦੇ ਨਮੂਨੇ, ਸਿਗਰਟ ਲਵਾ। ਮੈਂ ਸੋਚਣ ਲੱਗਾ ਕਿ ਸਿਪਾਹੀ ਉਸ ਨੂੰ ਫੇਰ ਕੱਢ ਕੇ ਮਾਰਨਗੇ, ਲੇਕਿਨ ਨਹੀਂ, ਉਹ ਲੋਕ ਉਸ ਨੂੰ ਮਾਰ-ਮਾਰ ਕੇ ਤੰਗ ਆ ਚੁੱਕੇ ਸਨ। ਸਿਗਰਟ ਪੀਣ ਤੋਂ ਬਾਅਦ ਉਹ ਫੇਰ ਮੈਨੂੰ ਬੋਲਿਆ ਵੀ ਕਿਉਂ ਭਾਈ, ਜਿੰਦਾ ਹੈ ਕਿ ਮਰ ਗਿਆ ਸਾਲਿਆ? ਕੋਈ ਗੱਲ ਕਰ, ਕੀ ਮਨਹੂਸੀਅਤ ਫੈਲਾ ਰੱਖੀ ਹੈ ਤੂੰ? ਮੈਂ ਤਾਂ ਖੁਦ ਗੱਲ ਕਰਨ ਨੂੰ ਤਰਸ ਰਿਹਾ ਸੀ। ਮੈਂ ਉਸ ਨੂੰ ਪੁੱਛਿਆ ਵੀ ਤੇਰਾ ਅਸਲੀ ਨਾਂ ਕੀ ਹੈ? ਅਬੇ ਉਹ ਸਾਲੇ ਬ੍ਰਾਹਮਣ ਕੀ ਔਲਾਦ, ਮੇਰਾ ਏਕ ਹੱਥ ਪਿਆ ਤਾਂ ਤੇਰਾ ਭੇਜਾ ਨਿਕਲ ਜਾਏਗਾ। ਮੇਰਾ ਨਾਂ ਖੋਹ ਸਿੰਘ ਹੈ ਤੇ ਪਿਓ ਦਾ ਨਾਂ ਹੈ ਫੈਸਲਾ ਸਿੰਘ। ਇਸ ਤੋਂ ਜ਼ਿਆਦਾ ਤਾਂ ਇਹ ਸਾਲੇ ਨਹੀਂ ਪੁੱਛ ਸਕੇ, ਤੂੰ ਸਾਲਾ ਕੌਣ ਹੋਣਾ ਪੁੱਛਣ ਵਾਲਾ? ਖਬਰਦਾਰ, ਜਦੋਂ ਤੱਕ ਮੇਰੇ ਨਾਲ ਬੰਦ ਹੈ ਜਾਤੀ ਜ਼ਿੰਦਗੀ ਬਾਰੇ ਗੱਲ ਨਾ ਕਰੀਂ। ਮੈਂ ਡਰ ਗਿਆ। ਉਹ ਇੱਕਦਮ ਠਹਾਕਾ ਮਾਰ ਕੇ ਹੱਸਿਆ, ਬੋਲਿਆ ਵੀ ਅਰੇ ਸਾਲੇ, ਡਰ ਕਿਉਂ ਗਿਆ ਹੈ? ਦੇਖ, ਨਾ ਮੈਂ ਤੈਨੂੰ ਪੁੱਛਾਂਗਾ ਕਿ ਤੂੰ ਇੱਥੇ ਕੀ ਕਰਨ ਆਇਆ ਸੀ ਅਤੇ ਨਾ ਤੂੰ ਮੈਨੂੰ ਪੁੱਛੀਂ। ਇਸੇ ਵਿੱਚ ਭਲਾਈ ਹੈ। ਤੈਨੂੰ ਬਾਰਾਂ ਟਾਹਣੀ ਸ਼ਤਰੰਜ ਦਾ ਖੇਲ ਖੇਡਣੀ ਆਉਂਦੀ ਹੈ? ਮੈਂ ਕਿਹਾ ਹਾਂ। ਉਸ ਨੇ ਉਸ ਦੇ ਘੜੇ ਦਾ ਕਿਨਾਰਾ ਤੋੜ ਕੇ ਲਕੀਰਾਂ ਖਿੱਚ ਕੇ ਬਾਰਾਂ ਟਾਹਣੀ ਬਣਾਈ ਅਤੇ ਖੇਲ ਸ਼ੁਰੂ ਹੋ ਗਿਆ। ਉਹ ਨਾਲ-ਨਾਲ ਗੱਲਾਂ ਵੀ ਕਰਦਾ ਜਾਂਦਾ ਸੀ। ਬੋਲਿਆ ਵੀ ਇਹ ਖੇਲ ਸ਼ਤਰੰਜ ਦੀ ਭੈਣ ਹੈ। ਤੂੰ ਜਾਣਦਾ ਹੈ ਕਿ ਸ਼ਤਰੰਜ ਬਾਦਸ਼ਾਹ ਲੋਕਾਂ ਦਾ ਖੇਲ ਹੈ, ਜਿਨ੍ਹਾਂ ਨੂੰ ਕੋਈ ਕੰਮ ਨਹੀਂ ਹੁੰਦਾ, ਨਾ ਨੌਕਰੀ ਦੀ ਚਿੰਤਾ, ਨਾ ਰੋਟੀ ਦਾ ਫਿਕਰ। ਇੱਕ ਦੇ ਬਾਅਦ ਇੱਕ ਬਾਜ਼ੀ ਜੰਮਦੀ ਚਲੀ ਜਾਂਦੀ ਹੈ। ਨੌਕਰ ਕੋਈ ਖਾਣਾ ਦੇ ਰਿਹਾ, ਕੋਈ ਪਾਣੀ ਭਰ ਰਿਹਾ, ਕੋਈ ਹੁੱਕਾ ਲਗਾ ਰਿਹਾ ਹੈ। ਉਹੀ ਹਾਲ ਸਾਡਾ ਹੈ। ਇੱਥੇ ਕੋਈ ਕੰਮ ਨਹੀਂ ਹੈਗਾ। ਖਾਨ ਸਾਮਾ ਖਾਣਾ ਦੇ ਜਾਂਦੇ ਨੇ, ਭਿਸ਼ਤੂ ਪਾਣੀ ਭਰ ਜਾਂਦਾ ਹੈ ਤੇ ਸੰਤਰੀ ਸਾਲੇ ਗੁਲਾਮਾਂ ਦੀ ਤਰ੍ਹਾਂ ਸਿਗਰਟ ਲਗਾਉਂਦੇ ਨੇ। ਬੇਟਾ, ਐਨੇ ਨੌਕਰ ਤਾਂ ਤੈਨੂੰ ਤੇਰੇ ਘਰ ਵੀ ਨਸੀਬ ਨਹੀਂ ਹੋਣਗੇ। ਉਸ ਦੀ ਇਸ ਕਲਪਨਾ ਤੇ ਮੈਂ ਠਹਾਕਾ ਲਾ ਕੇ ਹੱਸ ਪਿਆ। ਉਹ ਬੜੀ ਦੇਰ ਤੱਕ ਹੱਸਦਾ ਰਿਹਾ। ਦਿਲ ਕੋ ਬਹਿਲਾਨੇ ਕੇ ਲੀਏ ਗਾਲਿਬ ਇਹ ਖਿਆਲ ਅੱਛਾ ਹੈ। ਉਹ ਖੇਲਣ ਵਿੱਚ ਬਹੁਤ ਮਾਹਰ ਸੀ ਤੇ ਹਰ ਵਾਰ ਮੇਰੀ ਬਾਜੀ ਮਾਤ ਹੋ ਜਾਂਦੀ ਸੀ। ਉਸ ਨੂੰ ਹਰਾਉਣ ਦੀ ਹਸਰਤ ਦਿਲ ਵਿੱਚ ਰਹਿ ਜਾਂਦੀ ਸੀ। ਜਾਂ ਤਾਂ ਮੈਂ ਹਾਰ ਜਾਂਦਾ ਜਾਂ ਫਿਰ ਬਾਜੀ ਬਰਾਬਰ ਰਹਿ ਜਾਂਦੀ। ਇਸ ਤਰ੍ਹਾਂ ਕਿੰਨੇ ਦਿਨ ਬੀਤ ਗਏ ਕਿ ਇੱਕ ਸ਼ਾਮ ਰਾਜਾ ਸਾਹਿਬ ਨੇ ਦੱਸਿਆ ਕਿ ਮੈਨੂੰ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕੀਤਾ ਜਾਣਾ ਹੈ, ਜਿੱਥੇ ਮੇਰੇ ਦਫਾ ਇੱਕ ਸੌ ਚੌਂਹਠ ਦੇ ਬਿਆਨ ਹੋਣਗੇ। ਉਸ ਤੋਂ ਬਾਅਦ ਮੈਨੂੰ ਕੋਟ ਲਖਪਤ ਜੇਲ੍ਹ ਵਿੱਚ ਲਾਹੌਰ ਭੇਜ ਦਿੱਤਾ ਜਾਵੇਗਾ। ਸਤਾਰਾਂ ਨਵੰਬਰ ਉੱਨੀ ਸੌ ਸੱਤਰ ਦੀ ਸਵੇਰ ਮੈਨੂੰ ਹਥਕੜੀ ਲਗਾਈ ਗਈ ਅਤੇ ਇੱਕ ਵੈਨ ਵਿੱਚ ਬਿਠਾ ਕੇ ਲਾਹੌਰ ਕਚਹਿਰੀ ਫਸਟ ਕਲਾਸ ਮੈਜਿਸਟ੍ਰੇਟ ਸੈਯਦ ਮਿਰਜ਼ਾ ਜਾਵੇਦ ਦਸਤਗੀਰ ਦੇ ਸਾਹਮਣੇ ਪੇਸ਼ ਕੀਤਾ ਗਿਆ। ਮੇਰੇ ਨਾਲ ਰਾਜਾ ਗੁਲ ਅਨਾਰ ਖਾਂ ਵੀ ਸੀਗਾ। ਇਹ ਦਫਾ ਇੱਕ ਸੌ ਚੌਂਹਠ ਦੇ ਬਿਆਨ ਹਕੀਕੀ ਨਹੀਂ ਸਨ, ਮਹਿਜ ਇੱਕ ਡਰਾਮਾ ਸੀਗਾ। ਜੋ ਕੁਝ ਰਾਜਾ ਸਾਹਿਬ ਨੇ ਲਿਖਾਉਣਾ ਸੀ ਲਿਖ ਦਿੱਤਾ ਅਤੇ ਉਸ ਨੇ ਮੈਥੋਂ ਦਸਤਖਤ ਕਰਵਾ ਲਏ। ਸ਼ਾਮ ਪੰਜ ਵਜੇ ਮੈਨੂੰ ਕੋਟ ਲਖਪਤ ਜੇਲ੍ਹ ਲੈ ਜਾਇਆ ਗਿਆ। ਜੇਲ੍ਹ ਦੀ ਡਿਉਢੀ ਵਿੱਚ ਮੈਨੂੰ ਡਿਪਟੀ ਦਰੋਗਾ ਕਾਜ਼ਮੀ ਨੇ ਰਿਸੀਵ ਕੀਤਾ। ਰਾਜਾ ਸਾਹਿਬ ਨੇ ਮੇਰੀ ਬਾਬਤ ਸਭ ਕੁਝ ਦੱਸ ਦਿੱਤਾ ਸੀ। ਉਹ ਮੈਨੂੰ ਫਾਂਸੀ ਦੀਆਂ ਕੋਠੜੀਆਂ ਵਿੱਚ ਲੈ ਗਿਆ, ਜਿੱਥੇ ਲਗਭਗ ਤੇਰਾਂ ਹਿੰਦੁਸਤਾਨੀ ਕੈਦੀ ਸਨ। ਮੈਨੂੰ ਵੀ ਬੰਦ ਕਰ ਦਿੱਤਾ ਗਿਆ। ਸਭ ਤੋਂ ਪਹਿਲਾਂ ਮੈਨੂੰ ਭਾਰਤੀ ਕੈਦੀ ਸੋਹਣ ਲਾਲ ਮਿਲਿਆ।
ਇਹ ਆਦਮਪੁਰ ਦਾ ਰਹਿਣ ਵਾਲਾ ਸੀ ਅਤੇ ਚੌਦਾਂ ਸਾਲ ਦੀ ਸਜ਼ਾ ਕੱਟ ਰਿਹਾ ਸੀ ਉਰੇ। ਉਸ ਤੋਂ ਬਾਅਦ ਚੰਨਣ ਸਿੰਘ ਭੁੱਲਰ, ਯੂਨਿਸ ਮਸੀਹ, ਜੈਕਬ ਮਸੀਹ, ਗੁਲਜ਼ਾਰ ਸਿੰਘ ਆਦਿ ਦੂਸਰੇ ਹਿੰਦੁਸਤਾਨੀ ਕੈਦੀ ਵੀ ਸਨ। ਉਹਨਾਂ ਨੇ ਮੈਨੂੰ ਗਲੇ ਲਗਾ ਲਿਆ। ਮੇਰਾ ਹੁਲੀਆ ਬਿਲਕੁਲ ਬ੍ਰਾਹਮਣਾਂ ਵਾਲਾ ਸੀ। ਮੁੰਨਿਆ ਹੋਇਆ ਸਿਰ, ਲੰਬੀ ਚੋਟੀ, ਮੱਥੇ ਉੱਤੇ ਹਲਦੀ ਦਾ ਤਿਲਕ ਅਤੇ ਗਲੇ ਵਿੱਚ ਮਾਲਾ। ਪੰਡਤਾਂ ਦੀ ਤਰ੍ਹਾਂ ਧੋਤੀ ਬੰਨ੍ਹ ਰੱਖੀ ਸੀ ਮੈਂ, ਕਮੀਜ਼ ਪਹਿਨਣੀ ਛੱਡੀ ਹੋਈ ਸੀ, ਸਰਦੀ ਦੇ ਦਿਨ ਸਨ। ਉਹਨਾਂ ਤੋਂ ਪਤਾ ਲੱਗਾ ਕਿ ਬਾਰਾਂ ਨੰਬਰ ਬੈਰਕ ਵਿੱਚ ਅਮਰੀਕ ਸਿੰਘ ਵੀ ਕੈਦ ਹੈ। ਸੋਹਣ ਲਾਲ ਅਤੇ ਚੰਨਣ ਸਿੰਘ ਨੂੰ ਵੀ ਅਮਰੀਕ ਸਿੰਘ ਨੇ ਗ੍ਰਿਫਤਾਰ ਕਰਵਾਇਆ ਸੀ। ਉਹਨਾਂ ਨੇ ਦੱਸਿਆ ਕਿ ਅਮਰੀਕ ਸਿੰਘ ਸ਼ਿਵ ਕੁਮਾਰ ਉਰਫ ਟੈਡੀ ਦੇ ਨਾਲ ਜਦ ਮੈਨੂੰ ਫੜਾਉਣ ਤੋਂ ਬਾਅਦ ਫੇਰ ਪਾਕਿਸਤਾਨ ਆਇਆ, ਇਹ ਦੋਵੇਂ ਪਾਕਿਸਤਾਨ ਦੀ ਇੰਟੈਲੀਜੈਂਸ ਯੂਨਿਟ ਪੰਜ ਸੌ ਛਿਆਨਵੇਂ ਐਫ ਆਈ ਯੂ ਲਾਹੌਰ, ਜਿਸ ਨੇ ਮੈਨੂੰ ਗ੍ਰਿਫਤਾਰ ਕੀਤਾ ਸੀ, ਉਸ ਦੇ ਮੇਜਰ ਇਜਾਜ਼ ਮਕਸੂਦ ਦੇ ਕੋਲ ਠਹਿਰੇ। ਉਸ ਰਾਤ ਜਦੋਂ ਇਹਨਾਂ ਨੂੰ ਮੇਜਰ ਮਕਸੂਦ ਤੋਂ ਪੈਸਾ ਮਿਲਿਆ ਤਾਂ ਇਹ ਆਪਸ ਵਿੱਚ ਜੂਆ ਖੇਡਣ ਬੈਠ ਗਏ, ਜਿਸ ਵਿੱਚ ਟੇਡੀ ਸਭ ਕੁਝ ਹਾਰ ਗਿਆ। ਇੱਥੋਂ ਤੱਕ ਕਿ ਆਪਣੇ ਹੱਥਾਂ ਦੀਆਂ ਅੰਗੂਠੀਆਂ ਵੀ। ਟੇਡੀ ਨੇ ਅਮਰੀਕ ਸਿੰਘ ਤੋਂ ਉਧਾਰ ਮੰਗਿਆ ਤਾਂ ਉਸਨੇ ਇਨਕਾਰ ਕਰ ਦਿੱਤਾ। ਇਸ ਤੇ ਟੇਡੀ ਨੇ ਇੱਕ ਚਾਲ ਚੱਲੀ। ਪੰਜ ਸੌ ਛਿਆਨਵੇਂ ਐਫ ਆਈ ਯੂ ਦੇ ਕੁਝ ਕਾਗਜ਼ਾਤ ਕੱਢੇ ਨੇ। ਅਮਰੀਕ ਸਿੰਘ ਨੇ ਜੋ ਅਫੀਮ ਭਾਰਤ ਸਮਗਲਿੰਗ ਕਰਨ ਲਈ ਰੱਖੀ ਹੋਈ ਸੀ, ਉਹਨਾਂ ਨੂੰ ਉਸ ਦੇ ਵਿਚਕਾਰ ਦਬਾ ਦਿੱਤਾ। ਫਿਰ ਮੇਜਰ ਇਜਾਜ਼ ਨੂੰ ਕਿਹਾ ਕਿ ਅਮਰੀਕ ਸਿੰਘ ਪਾਕਿਸਤਾਨ ਨੂੰ ਧੋਖਾ ਦੇ ਰਿਹਾ ਹੈ, ਯਕੀਨ ਨਾ ਹੋਵੇ ਤਾਂ ਉਸ ਦੇ ਅਫੀਮ ਦੀ ਤਲਾਸ਼ੀ ਲਈ ਜਾਵੇ, ਉਸ ਵਿੱਚੋਂ ਜ਼ਰੂਰ ਕੁਝ ਨਿਕਲੇਗਾ। ਮੈਂ ਉਸ ਨੂੰ ਕੁਝ ਝੁਬਾਉਂਦੇ ਹੋਏ ਦੇਖਿਆ ਉੱਥੇ। ਅਮਰੀਕ ਸਿੰਘ ਸੁੱਤਾ ਪਿਆ ਸੀ। ਮੇਜਰ ਇਜਾਜ਼ ਨੇ ਉਸ ਨੂੰ ਉਠਾਇਆ ਤੇ ਕਿਹਾ ਵੀ ਚਲੋ ਤੁਹਾਨੂੰ ਸਰਹੱਦ ਪਾਰ ਕਰਵਾ ਆਵਾਂ। ਚੱਲਣ ਤੋਂ ਪਹਿਲਾਂ ਜਦ ਉਸ ਦੀ ਅਫੀਮ ਦੀ ਤਲਾਸ਼ੀ ਕੀਤੀ ਗਈ ਤਾਂ ਉਸ ਵਿੱਚ ਸੀਕਰੇਟ ਪੇਪਰ ਸਨ। ਅਮਰੀਕ ਸਿੰਘ ਦੇ ਹੋਸ਼ ਉੱਡ ਗਏ। ਉਸ ਨੂੰ ਉੱਥੇ ਹੀ ਮਾਰਦੇ ਹੋਏ ਗੱਡੀ ਵਿੱਚ ਬਿਠਾ ਕੇ ਸ਼ਾਹੀ ਕਿਲੇ ਵਾਲਿਆਂ ਦੇ ਹਵਾਲੇ ਕਰ ਗਏ, ਜਿੱਥੇ ਉਸ ਦੀ ਤਕਰੀਬਨ ਇੱਕ ਸਾਲ ਤਫਤੀਸ਼ ਹੁੰਦੀ ਰਹੀ। ਸ਼ਿਵ ਕੁਮਾਰ ਜਦੋਂ ਅਮਰੀਕ ਸਿੰਘ ਨੂੰ ਗ੍ਰਿਫਤਾਰ ਕਰਾ ਕੇ ਵਾਪਸ ਪਰਤ ਰਿਹਾ ਸੀ ਤਾਂ ਉਸ ਦੇ ਨਾਲ ਉਸ ਦਾ ਇੱਕ ਸਮਗਲਰ ਦੋਸਤ ਮਹਿੰਦਰ ਵੀ ਸੀਗਾ। ਸ਼ਿਵ ਕੁਮਾਰ ਦੇ ਪਾਸ ਕਾਫੀ ਪੈਸਾ ਸੀ। ਇਹ ਅਮਰੀਕ ਸਿੰਘ ਤੋਂ ਖੋਹ ਕੇ ਮੇਜਰ ਇਜਾਜ਼ ਨੇ ਉਸ ਨੂੰ ਦੇ ਦਿੱਤਾ ਸੀ ਇਨਾਮ ਦੇ ਤੌਰ ਤੇ। ਅਮਰੀਕ ਸਿੰਘ ਦੀ ਇੱਕ ਮਣ ਅਫੀਮ ਵੀ ਸੀਗੀ ਉਹਦੇ ਕੋਲ। ਜਦ ਮਹਿੰਦਰ ਅਤੇ ਸ਼ਿਵ ਕੁਮਾਰ ਭਾਰਤ ਦੀ ਸੀਮਾ ਤੇ ਪਹੁੰਚੇ ਤਾਂ ਮਹਿੰਦਰ ਨੇ ਲਾਲਚ ਵਿੱਚ ਆ ਕੇ ਸ਼ਿਵ ਨੂੰ ਗੋਲੀ ਮਾਰ ਕੇ ਦਰਿਆ ਵਿੱਚ ਸੁੱਟ ਦਿੱਤਾ। ਇਹਨਾਂ ਗੱਲਾਂ ਦਾ ਸ਼ਿਵ ਅਤੇ ਅਮਰੀਕ ਦੇ ਇੱਕ ਸਾਥੀ ਬਨਵੀਰ ਸਿੰਘ ਤੋਂ ਪਤਾ ਲੱਗਾ, ਜੋ ਅੱਜ ਕੱਲ੍ਹ ਪਾਕਿਸਤਾਨ ਵਿੱਚ ਨਜ਼ਰਬੰਦ ਸੀ। ਇਸ ਤਰ੍ਹਾਂ ਕੁਦਰਤ ਨੇ ਦੇਸ਼ ਧਰੋਹੀਆਂ ਦੇ ਨਾਲ ਇਨਸਾਫ ਕਰ ਦਿੱਤਾ ਸੀ। ਅਮਰੀਕ ਸਿੰਘ ਬਹੁਤ ਬੁਰੀ ਹਾਲਤ ਵਿੱਚ ਬਾਰਾਂ ਨੰਬਰ ਬੈਰਕ ਵਿੱਚ ਦਿਨ ਗੁਜ਼ਾਰ ਰਿਹਾ ਸੀ। ਉਸ ਦੀ ਹਾਲਤ ਪਾਗਲਾਂ ਵਰਗੀ ਸੀ। ਹਿੰਦੁਸਤਾਨੀ ਉਸ ਨੂੰ ਮੂੰਹ ਨਹੀਂ ਲਗਾਉਂਦੇ ਸਨ ਅਤੇ ਪਾਕਿਸਤਾਨੀ ਉਸ ਨੂੰ ਗੱਦਾਰ ਸਮਝਦੇ ਸਨ। ਉਹ ਕਹਿੰਦੇ ਸਨ ਵੀ ਜੋ ਆਪਣੇ ਦੇਸ਼ ਦਾ ਨਹੀਂ ਹੋ ਸਕਦਾ, ਸਾਡਾ ਕਿਵੇਂ ਹੋ ਸਕਦਾ ਉਹ। ਉਹ ਸਭ ਦੀਆਂ ਨਜ਼ਰਾਂ ਦਾ ਸ਼ਿਕਾਰ ਸੀ। ਉਸ ਨੂੰ ਬੇੜੀਆਂ ਲੱਗੀਆਂ ਹੋਈਆਂ ਸਨ। ਆਰਾਮ ਪ੍ਰਸਤ ਇਨਸਾਨ ਨੂੰ ਜਦ ਕੰਮ ਕਰਨਾ ਪੈਂਦਾ ਹੈ ਤਾਂ ਉਹ ਉਸ ਦੇ ਲਈ ਮੌਤ ਹੀ ਹੈ। ਉਹ ਪਾਗਲਾਂ ਦੀ ਤਰ੍ਹਾਂ ਜੇਲ੍ਹ ਅਧਿਕਾਰੀਆਂ ਨਾਲ ਲੜਦਾ, ਮੈਂ ਤੁਹਾਡਾ ਵਫਾਦਾਰ ਰਿਹਾ, ਤੁਹਾਨੂੰ ਮੇਰੇ ਨਾਲ ਐਸਾ ਸਲੂਕ ਨਹੀਂ ਕਰਨਾ ਚਾਹੀਦਾ। ਤਾਂ ਜੇਲ੍ਹ ਵਾਲੇ ਆ ਕੇ ਉਸ ਨੂੰ ਮਾਰਦੇ ਤੇ ਕਹਿੰਦੇ ਵੀ ਤੁਸੀਂ ਵਫਾਦਾਰ ਹੁੰਦੇ ਤਾਂ ਕਦੇ ਜੇਲ੍ਹ ਵਿੱਚ ਨਾ ਆਉਂਦੇ। ਹਿੰਦੁਸਤਾਨ ਵਾਲਿਆਂ ਨੂੰ ਹੀ ਤੁਸੀਂ ਬੇਵਕੂਫ ਬਣਾ ਸਕਦੇ ਹੋ, ਸਾਨੂੰ ਨਹੀਂ।
ਨਜ਼ਰਬੰਦ ਹਿੰਦੁਸਤਾਨੀਆਂ ਕੈਦੀਆਂ ਦੀ ਚਾਹ ਇਕੱਠੀ ਬਣਿਆ ਕਰਦੀ ਸੀ। ਬਾਰਾਂ ਨੰਬਰ ਬੈਰਕ ਵਿੱਚ ਇੱਕ ਵਾਰ ਸੋਹਣ ਲਾਲ ਦੇ ਨਾਲ ਮੈਂ ਚਾਹ ਲੈਣ ਗਿਆ ਤੇ ਸੋਹਣ ਲਾਲ ਨੇ ਮੈਨੂੰ ਇਸ਼ਾਰਾ ਕਰਕੇ ਦੱਸਿਆ ਵੀ ਤੇਰਾ ਯਾਰ ਅਮਰੀਕ ਸਿੰਘ ਬੈਠਾ। ਮੈਂ ਉਸ ਨੂੰ ਪਹਿਚਾਣ ਨਾ ਸਕਿਆ। ਵਧੀ ਹੋਈ ਦਾੜ੍ਹੀ, ਝੁਰੜੀਦਾਰ ਚਿਹਰਾ ਉਹਦਾ, ਪਹਿਲਵਾਨਾਂ ਵਾਲਾ ਜਿਸਮ ਢਲ ਗਿਆ ਸੀ ਉਹਦਾ। ਉਹ ਮਰੇ ਮਰੇ ਹੱਥਾਂ ਨਾਲ ਵਾਣ ਵੱਟ ਰਿਹਾ ਸੀ। ਉੱਬਲਦਾ ਹੋਇਆ ਚਾਹ ਦਾ ਪਤੀਲਾ ਮੈਂ ਚੁੱਕ ਕੇ ਚੱਲਣ ਲੱਗਾ। ਉਸ ਨੇ ਮੈਨੂੰ ਸਲਾਮ ਕੀਤਾ। ਇੱਕ ਵਾਰ ਜੀਅ ਵਿੱਚ ਆਇਆ ਕਿ ਉੱਬਲਦੀ ਹੋਈ ਚਾਹ ਉਹਦੇ ਉੱਤੇ ਸੁੱਟ ਦੇਵਾਂ। ਫੇਰ ਸੋਚਿਆ ਵੀ ਕੁਦਰਤ ਜਿਸ ਨੂੰ ਸਜ਼ਾ ਦੇਵੇ, ਉਸ ਨੂੰ ਇਨਸਾਨ ਨੂੰ ਸਜ਼ਾ ਦੇਣ ਦਾ ਕੀ ਹੱਕ ਹੈ? ਕਿਉਂ ਨਾ ਕੁਦਰਤ ਦਾ ਤਮਾਸ਼ਾ ਵੇਖਾਂ। ਸਾਡੀ ਬੈਰਕ ਉਸ ਦੀ ਬੈਰਕ ਦੇ ਪਿੱਛੇ ਪੈਂਦੀ ਸੀ ਤੇ ਕਈ ਵਾਰ ਸਾਨੂੰ ਅਮਰੀਕ ਸਿੰਘ ਦੀਆਂ ਚੀਕਾਂ ਸੁਣਨ ਨੂੰ ਮਿਲਦੀਆਂ। ਮੁਸ਼ੱਕਤ ਉਸ ਕੋਲੋਂ ਹੁੰਦੀ ਨਹੀਂ ਸੀਗੀ, ਇਸ ਲਈ ਮਾਰ ਪੈਂਦੀ ਸੀ ਉਹਦੇ। ਇੱਕ ਵਾਰ ਇੱਕ ਪਾਗਲ ਨੇ ਉਸ ਦੇ ਸਿਰ ਵਿੱਚ ਇੱਟ ਮਾਰ ਦਿੱਤੀ, ਲੇਕਿਨ ਸਾਡੇ ਵਿੱਚੋਂ ਕੋਈ ਉਸ ਦਾ ਹਾਲ ਪੁੱਛਣ ਨਹੀਂ ਗਿਆ। ਇਉਂ ਲੱਗ ਰਿਹਾ ਸੀ ਉਸ ਦੇ ਪਾਪ ਉਸ ਦੇ ਅੱਗੇ ਆ ਰਹੇ ਸਨ। ਉਹ ਖੁਦ ਮੌਤ ਲਈ ਦੁਆ ਮੰਗਦਾ ਸੀ, ਲੇਕਿਨ ਮੌਤ ਉਸ ਨੂੰ ਮਿਲਦੀ ਨਹੀਂ ਸੀਗੀ। ਅਜੇ ਤਾਂ ਸਜ਼ਾਏ ਯਾਫਤਾ ਜ਼ਿੰਦਗੀ ਦਾ ਪਹਿਲਾ ਸਾਲ ਸੀ ਅਤੇ ਅੱਗੇ ਕਈ ਸਾਲਾਂ ਦਾ ਸਫ਼ਰ ਤੈਅ ਕਰਨਾ ਸੀ ਉਹਨੇ। ਕੀ ਉਹ ਇੱਥੋਂ ਜਿਉਂਦਾ ਵਾਪਸ ਜਾ ਸਕੇਗਾ? ਵਾਪਸ ਜਾ ਵੀ ਸਕਿਆ ਤਾਂ ਕੀ ਜਿਉਣ ਦੇ ਕਾਬਲ ਰਹੇਗਾ? ਕੀ ਹਿੰਦੁਸਤਾਨੀ ਸਰਕਾਰ ਉਸ ਨੂੰ ਜਿਉਂਦਾ ਛੱਡੇਗੀ? ਇਹੀ ਖਿਆਲ ਉਸ ਨੂੰ ਹਰ ਵਕਤ ਪਾਗਲ ਕਰ ਰਹੇ ਸਨ। ਸ਼ਿਕਾਰੀ ਆਪਣੀ ਜਾਲ ਵਿੱਚ ਫੜਫੜਾ ਰਿਹਾ ਸੀ। ਕੋਟ ਲਖਪਤ ਜੇਲ੍ਹ ਵਿੱਚ ਮੈਂ ਪੰਡਤ ਦੇ ਨਾਂ ਨਾਲ ਮਸ਼ਹੂਰ ਹੋ ਗਿਆ ਸੀ। ਕੈਦੀ ਮੈਨੂੰ ਹੱਥ ਵਿਖਾਉਣ ਆਉਂਦੇ ਅਤੇ ਭੇਟ ਵਿੱਚ ਫਲ, ਸਿਗਰਟ ਜਾਂ ਕਦੇ-ਕਦੇ ਕੁਝ ਪੈਸੇ ਦੇ ਜਾਂਦੇ, ਜੋ ਮੈਂ ਆਪਣੇ ਸਾਥੀਆਂ ਵਿੱਚ ਵੰਡ ਦਿੰਦਾ। ਸਾਥੀ ਲੋਕਾਂ ਦੀ ਮੌਤ ਸੀ। ਇਹਨਾਂ ਹੱਥ ਦਿਖਾਉਣ ਵਾਲਿਆਂ ਵਿੱਚ ਇੱਕ ਪੰਦਰਾਂ ਸਾਲ ਦਾ ਲੜਕਾ ਸੀ, ਲਿਆਕਤ। ਕਸੂਰ ਦਾ ਰਹਿਣ ਵਾਲਾ ਸੀ ਉਹ। ਉਸ ਨੂੰ ਕਤਲ ਦੇ ਕੇਸ ਵਿੱਚ ਵੀਹ ਸਾਲ ਦੀ ਕੈਦ ਹੋਈ ਸੀ। ਹਾਈ ਕੋਰਟ ਵਿੱਚ ਉਸ ਦੀ ਅਪੀਲ ਚੱਲ ਰਹੀ ਸੀ। ਉਸ ਨੇ ਮੈਨੂੰ ਹੱਥ ਦਿਖਾਇਆ। ਰਮਲ ਦਾ ਹਿਸਾਬ ਲਾ ਕੇ ਮੈਂ ਉਸ ਨੂੰ ਦੱਸਿਆ ਕਿ ਉਹ ਤਿੰਨ ਮਹੀਨੇ ਦੇ ਅੰਦਰ ਅੰਦਰ ਆਪਣੇ ਘਰ ਹੋਵੇਗਾ। ਉਸ ਦੇ ਰਾਹੀਂ ਮੈਂ ਪਹਿਲਾ ਖੱਤ ਘਰ ਦੇ ਪਤੇ ਤੇ ਹਿੰਦੁਸਤਾਨ ਭਿਜਵਾਇਆ, ਜਿਸ ਦਾ ਇੱਕ ਹਫ਼ਤੇ ਬਾਅਦ ਹੀ ਜਵਾਬ ਆ ਗਿਆ। ਪੱਤਰ ਤੇ ਮੇਰੇ ਲੜਕੇ ਝਲਕੇਸ਼ਵਰ ਦਾ ਅੰਗੂਠਾ ਲੱਗਿਆ ਹੋਇਆ ਸੀ। ਉਹ ਉਸ ਵਕਤ ਤਕਰੀਬਨ ਸਵਾ ਦੋ ਸਾਲ ਦਾ ਸੀ। ਮੇਰੀ ਗ੍ਰਿਫਤਾਰੀ ਸਮੇਂ ਉਹ ਮਾਂ ਦੇ ਪੇਟ ਵਿੱਚ ਸੀ ਅਤੇ ਗ੍ਰਿਫਤਾਰੀ ਦੇ ਚਾਰ ਮਹੀਨੇ ਬਾਅਦ ਪੈਦਾ ਹੋਇਆ ਸੀ ਉਹ। ਘਰ ਵਿੱਚ ਸਭ ਸੁੱਖ ਸਾਂਦ ਸੀ। ਪੱਤਰ ਆਉਂਦੇ ਹੀ ਮੈਂ ਨੱਚਣ ਲੱਗ ਪਿਆ। ਮੁਨਸ਼ੀ ਨਜ਼ੀਰ ਨੂੰ ਪੈਸੇ ਦੇ ਕੇ ਮੈਂ ਮਠਿਆਈ ਮੰਗਵਾਈ ਅਤੇ ਚਿੱਠੀ ਲਿਆਉਣ ਵਾਲੇ ਮੁਨਸ਼ੀ ਨੂੰ ਪੰਜ ਰੁਪਏ ਦਾ ਇਨਾਮ ਦਿੱਤਾ। ਪਹਿਲਾਂ ਤਾਂ ਉਹ ਲੈ ਨਹੀਂ ਸੀ ਰਿਹਾ, ਲੇਕਿਨ ਮੇਰੇ ਬਹੁਤ ਇਕਰਾਰ ਕਰਨ ਤੇ ਉਸਨੇ ਲੈ ਲਿਆ। ਬੈਰਕ ਦੇ ਸਾਰੇ ਕੈਦੀਆਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਅਜੇ ਇਹ ਖੁਸ਼ੀ ਮਨਾਈ ਜਾ ਰਹੀ ਸੀ ਕਿ ਲਿਆਕਤ ਦੀ ਰਿਹਾਈ ਦਾ ਸਮਾਚਾਰ ਆ ਗਿਆ। ਉਹ ਜਾਂਦੇ ਵਕਤ ਕਾਫੀ ਮਠਿਆਈ, ਪੈਸੇ, ਪੋਸਟ ਕਾਰਡ ਤੇ ਲਿਫਾਫੇ ਮੈਨੂੰ ਦੇ ਗਿਆ। ਉਸ ਤੋਂ ਬਾਅਦ ਹੀ ਘਰ ਵਾਲਿਆਂ ਨਾਲ ਚਿੱਠੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਮੇਰਾ। ਜਦ ਅਮਰੀਕ ਸਿੰਘ ਨੂੰ ਬਾਰਾਂ ਨੰਬਰ ਬੈਰਕ ਵਿੱਚ ਮੇਰੇ ਇੱਥੇ ਚਿੱਠੀਆਂ ਆਉਣ ਦੀ ਖਬਰ ਮਿਲੀ ਤਾਂ ਛੇਤੀ ਹੀ ਉਸਨੇ ਦਰੋਗਾ ਨੂੰ ਸ਼ਿਕਾਇਤ ਕਰ ਦਿੱਤੀ ਕਿ ਮੈਂ ਨਜ਼ਰਬੰਦ ਹੋਣ ਦੀ ਹੈਸੀਅਤ ਵਿੱਚ ਚਿੱਠੀ ਨਹੀਂ ਲਿਖ ਸਕਦਾ। ਤਲਾਸ਼ੀ ਲਈ ਗਈ, ਲੇਕਿਨ ਮੇਰੇ ਕੋਲ ਜੇ ਕੁਝ ਹੁੰਦਾ ਤਾਂ ਮਿਲਦਾ। ਮੇਰਾ ਤਾਂ ਸਾਰਾ ਸਮਾਨ ਪਾਕਿਸਤਾਨੀ ਦੋਸਤਾਂ ਦੇ ਕੋਲ ਰਹਿੰਦਾ ਸੀ। ਜੇਲ੍ਹ ਦਰੋਗਾ ਹਾਜ਼ੀ ਇਫਤਖਾਰ ਨੇ ਮੈਨੂੰ ਦੱਸ ਦਿੱਤਾ ਕਿ ਅਮਰੀਕ ਸਿੰਘ ਨੇ ਤੁਹਾਡਾ ਲਿਖਤੀ ਰੂਪ ਵਿੱਚ ਸ਼ਿਕਾਇਤ ਕੀਤੀ ਹੈ ਅਤੇ ਉਸ ਦੀ ਕਾਪੀ ਸੀ I D ਵਾਲਿਆਂ ਨੂੰ ਵੀ ਭੇਜੀ ਹੈ, ਲਿਹਾਜ਼ਾ ਅਸੀਂ ਮਜਬੂਰ ਹਾਂ। ਹਾਂ, ਤੁਹਾਡੇ ਘਰ ਤੋਂ ਜੋ ਚਿੱਠੀਆਂ ਆਉਣਗੀਆਂ ਉਹ ਤੁਹਾਨੂੰ ਮਿਲ ਜਾਣਗੀਆਂ। ਤੁਸੀਂ ਅਮਰੀਕ ਸਿੰਘ ਨੂੰ ਘਰ ਤੋਂ ਚਿੱਠੀ ਆਉਣ ਦੀ ਮਠਿਆਈ ਭਿਜਵਾ ਕੇ ਚੰਗਾ ਨਹੀਂ ਕੀਤਾ।
ਉਹ ਬਹੁਤ ਕਮੀਨਾ ਹੈ। ਤੁਸੀਂ ਨਿੱਜੀ ਤੌਰ ਤੇ ਜੇਕਰ ਘਰ ਚਿੱਠੀ ਲਿਖੋ ਤਾਂ ਉਸ ਵਿੱਚ ਲਿਖ ਦੇਣਾ ਕਿ ਉਹ ਲੋਕ ਖਤ ਮਿਲਣ ਦਾ ਜ਼ਿਕਰ ਆਪਣੀ ਚਿੱਠੀ ਵਿੱਚ ਨਾ ਕਰਨ। ਤੁਸੀਂ ਪਰਦੇਸ ਵਿੱਚੋਂ, ਮੈਂ ਤੁਹਾਡਾ ਦਰਦ ਸਮਝਦਾ, ਮਗਰ ਕੀ ਕਰਾਂ ਵੀ ਮੇਰੇ ਵੀ ਹੱਥ ਬੰਨੇ ਹੋਏ ਨੇ। ਕੁਝ ਦਿਨਾਂ ਬਾਅਦ ਤੁਸੀਂ ਹਵਾਲਾਤੀ ਹੋ ਜਾਓਗੇ ਤੇ ਤੁਹਾਡੇ ਤੇ ਮੁਕੱਦਮਾ ਚੱਲਣ ਲੱਗੇਗਾ। ਉਦੋਂ ਤੁਹਾਡੇ ਤੇ ਇਹੋ ਜਿਹੀ ਕੋਈ ਪਾਬੰਦੀ ਨਹੀਂ ਹੋਵੇਗੀ। ਤਦ ਤੱਕ ਲਈ ਜ਼ਰਾ ਇਹਤਿਆਤ ਵਰਤੋ ਤੇ ਆਪਣੇ ਘਰ ਤੋਂ ਖਤ ਆਉਣ ਦੀ ਖਬਰ ਕਿਸੇ ਨੂੰ ਨਾ ਲੱਗਣ ਦੇਵੋ। ਮੈਂ ਚਿੱਠੀ ਲਿਆਉਣ ਵਾਲੇ ਮੁਨਸ਼ੀ ਨੂੰ ਸਮਝਾ ਦੇਵਾਂਗਾ। ਉਸ ਤੋਂ ਬਾਅਦ ਮੈਂ ਇਸ ਬਾਰੇ ਬਿਲਕੁਲ ਚੌਕਸ ਹੋ ਗਿਆ ਅਤੇ ਕਿਸੇ ਨੂੰ ਕੰਨੋ ਕੰਨ ਮੇਰੇ ਬਾਰੇ ਖਬਰ ਨਾ ਹੋਈ। ਮਾਂ ਪਿਓ ਦੀ ਹਾਲਤ ਜਿਵੇਂ ਕਿ ਪੱਤਰਾਂ ਵਿੱਚ ਪਤਾ ਲੱਗਦਾ ਸੀ ਬਹੁਤ ਬੁਰੀ ਸੀ, ਲੇਕਿਨ ਮੈਂ ਕੀ ਕਰ ਸਕਦਾ ਸੀ। ਇੱਕ ਵਾਰ ਤਾਂ ਮੈਂ ਉਹਨਾਂ ਦੇ ਦੁੱਖ ਭਰੇ ਪੱਤਰਾਂ ਤੋਂ ਤੰਗ ਆ ਕੇ ਲਿਖ ਦਿੱਤਾ ਕਿ ਅੱਗੇ ਤੋਂ ਜੇ ਪੱਤਰ ਲਿਖਣਾ ਹੋਵੇ ਤਾਂ ਮੇਰਾ ਹੌਸਲਾ ਵਧਾਉਣ ਵਾਲਾ ਪੱਤਰ ਲਿਖਣਾ, ਵਰਨਾ ਬੰਦ ਕਰ ਦਿਓ। ਮੈਂ ਤਾਂ ਦੁਸ਼ਮਣਾਂ ਦੀ ਕੈਦ ਵਿੱਚ ਹੌਸਲਾ ਰੱਖ ਕੇ ਦਿਨ ਗੁਜ਼ਾਰ ਰਿਹਾ ਤੇ ਮੈਨੂੰ ਇਹ ਤੱਕ ਪਤਾ ਨਹੀਂ ਹੈਗਾ ਕਿ ਇਹ ਲੋਕ ਮੈਨੂੰ ਸਜ਼ਾਏ ਮੌਤ ਦੇਣਗੇ ਜਾਂ ਉਮਰ ਕੈਦ। ਕੀ ਉਹ ਆਪਣੇ ਦੇਸ਼ ਵਿੱਚ ਬੈਠੇ ਇਕੱਠੇ ਰਹਿੰਦੇ ਹੋਏ ਹੌਸਲੇ ਤੋਂ ਕੰਮ ਨਹੀਂ ਲੈ ਸਕਦੇ? ਉਸ ਤੋਂ ਬਾਅਦ ਘਰ ਵਾਲਿਆਂ ਨੇ ਆਪਣੇ ਖਤਾਂ ਦੀ ਤਰਜ਼ ਬਦਲ ਲਈ। ਪਤਾ ਨਹੀਂ ਕਿਸ ਸ਼ਕਤੀ ਤੋਂ ਪ੍ਰੇਰਿਤ ਹੋ ਕੇ ਮੈਂ ਮਾਂ ਨੂੰ ਲਿਖਿਆ ਕਿ ਮੈਂ ਤਿੰਨ ਚਾਰ ਸਾਲ ਵਿੱਚ ਵਾਪਸ ਪਰਤ ਆਵਾਂਗਾ। ਇਸ ਤੇ ਮੇਰੀ ਵਹੁਟੀ ਪ੍ਰਭਾ ਨੇ ਲਿਖਿਆ ਕਿ ਮੈਂ ਹੌਸਲੇ ਨਾਲ ਰਹਾਂ, ਸਾਰੀ ਉਮਰ ਵੀ ਉਸ ਨੂੰ ਮੇਰੀ ਇੰਤਜ਼ਾਰ ਕਰਨੀ ਪਈ ਤਾਂ ਉਹ ਕਰੇਗੀ। ਬੀਬੀ ਦਾ ਮਾਸੂਮ ਚਿਹਰਾ ਹਰ ਘੜੀ ਅੱਖਾਂ ਦੇ ਸਾਹਮਣੇ ਰਹਿਣ ਲੱਗਾ, ਜਿਸ ਨੂੰ ਕਿਸਮਤ ਨੇ ਅੱਠ ਮਹੀਨਿਆਂ ਬਾਅਦ ਹੀ ਜੁਦਾ ਕਰ ਦਿੱਤਾ ਸੀ। ਆਪਣੇ ਬੇਟੇ ਨੂੰ ਮੈਂ ਅਜੇ ਤੱਕ ਦੇਖਿਆ ਨਹੀਂ ਸੀਗਾ। ਉਸ ਦੇ ਚਿਹਰੇ ਮੋਹਰੇ ਦੀ ਕਲਪਨਾ ਕੀਤਿਆਂ ਉਹ ਅੱਖਾਂ ਦੇ ਅੱਗੇ ਬਾਹਾਂ ਫੈਲਾਈ ਖੜਾ ਇਉਂ ਲੱਗਦਾ ਜਿਵੇਂ ਕਹਿ ਰਿਹਾ ਹੋਵੇ ਵੀ ਪਾਪਾ ਘਰ ਕਦੋਂ ਆਵੋਗੇ। ਹੁਣ ਮੈਨੂੰ ਸਿਰਫ ਇੱਕ ਹੀ ਚਿੰਤਾ ਸੀ ਵੀ ਕਿਤੇ ਮੈਨੂੰ ਸਜ਼ਾਏ ਮੌਤ ਨਾ ਹੋ ਜਾਵੇ। ਫਿਰ ਉਸ ਈਸ਼ਵਰ ਤੇ ਯਕੀਨ ਕਰਦਾ ਜਿਸ ਨੇ ਸ਼ਾਹੀ ਕਿਲ੍ਹਾ ਅਤੇ ਐਫ ਸੀ ਆਈ ਰਾਵਲਪਿੰਡੀ ਦੀ ਢਾਈ ਸਾਲ ਦੀ ਤਫਤੀਸ਼ ਤੋਂ ਮੈਨੂੰ ਜਿੰਦਾ ਰੱਖਿਆ ਤੇ ਉੱਥੋਂ ਕੱਢ ਲਿਆਂਦਾ। ਜ਼ਰੂਰ ਇੱਕ ਨਾ ਇੱਕ ਦਿਨ ਉਹ ਮੈਨੂੰ ਘਰ ਵੀ ਲੈ ਜਾਵੇਗਾ ਤੇ ਇਹੀ ਵਿਸ਼ਵਾਸ ਸਦਾ ਮੇਰੇ ਸਾਹਸ ਦਾ ਆਧਾਰ ਬਣਿਆ ਰਹਿੰਦਾ, ਜਿਸ ਵਿੱਚ ਸਹਾਇਕ ਸਨ ਮੇਰੇ ਆਪਣੇ ਘਰ ਵਾਲਿਆਂ ਦੀਆਂ ਦੁਆਵਾਂ। ਮੈਨੂੰ ਉਹਨਾਂ ਲਈ ਜਿਉਂਦਾ ਵਾਪਸ ਜਾਣਾ ਹੈ, ਚਾਹੇ ਕੁਝ ਵੀ ਹੋ ਜਾਵੇ। ਸੋ ਦੋਸਤੋ, ਇਹ ਸੀ ਭਾਰਤੀ ਜਸੂਸ ਮੋਹਨਲਾਲ ਭਾਸਕਰ ਦੇ ਜੀਵਨ ਦਾ ਭਾਗ ਗਿਆਰ੍ਹਵਾਂ ਤੇ ਭਾਗ ਬਾਰ੍ਹਵਾਂ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਆਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।